ਪਿਆਰੇ ਵਿਦਿਆਰਥੀਓ, ਅੱਜ ਅਸੀਂ ਇਸ ਵੀਡੀਓ ਦੇ ਵਿੱਚ ਸੂਚਕ ਦੀ ਇੱਕ ਕਿਰਿਆ ਕਰਾਂਗੇ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਡੇ ਕੋਲੇ ਹਲਦੀ ਪਈ ਹੈ, ਜੋ ਕਿ ਘਰਾਂ ਦੇ ਵਿੱਚ ਆਮ ਹੀ ਮਿਲ ਜਾਂਦੀ ਹੈ। ਅਸੀਂ ਇਸ ਦੀ ਸਹਾਇਤਾ ਨਾਲ ਹਲਦੀ ਪੇਪਰ ਤਿਆਰ ਕਰਾਂਗੇ। ਆਓ ਇਸ ਨੂੰ ਅਸੀਂ ਕਿਵੇਂ ਤਿਆਰ ਕਰਦੇ ਹਾਂ, ਇਸ ਬਾਰੇ ਜਾਣੀਏ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਸਾਡੇ ਕੋਲ ਕਟੋਰੀ ਦੇ ਵਿੱਚ ਕੁਝ ਹਲਦੀ ਪਈ ਹੈ। ਸਾਡੇ ਕੋਲ ਦੂਸਰੀ ਕਟੋਰੀ ਦੇ ਵਿੱਚ ਤੁਸੀਂ ਦੇਖ ਰਹੇ ਹੋ, ਅਸੀਂ ਇਸ ਦਾ ਪੇਸਟ ਬਣਾਇਆ ਹੋਇਆ ਹੈ। ਅਸੀਂ ਇਸ ਦਾ ਪੇਸਟ ਕਿਵੇਂ ਬਣਾ ਸਕਦੇ ਹਾਂ? ਜਿਵੇਂ ਕਿ ਸਾਡੇ ਕੋਲ ਇਹ ਹਲਦੀ ਪਈ ਹੈ, ਅਸੀਂ ਉਸ ਦੇ ਵਿੱਚ ਕੁਝ ਪਾਣੀ ਦੀ ਬੂੰਦਾਂ ਪਾਵਾਂਗੇ ਤੇ ਉਸ ਨੂੰ ਮਿਲਾਵਾਂਗੇ, ਤਾਂ ਜਿਸ ਨਾਲ ਕੀ ਹੈ, ਸਾਡੇ ਕੋਲ ਹਲਦੀ ਦਾ ਪੇਸਟ ਤਿਆਰ ਹੋ ਜਾਏਗਾ। ਜਿਵੇਂ ਕਿ ਤੁਸੀਂ ਇਸ ਦੇ ਵਿੱਚ ਦੇਖ ਰਹੇ ਹੋ, ਸਾਡੇ ਕੋਲ ਹਲਦੀ ਦਾ ਪੇਸਟ ਬਣਿਆ ਹੋਇਆ ਹੈ। ਤੁਹਾਡੇ ਸਾਹਮਣੇ ਇੱਕ ਪੇਪਰ ਦਿਖਾਈ ਦੇ ਰਿਹਾ ਹੈ, ਇਸ ਨੂੰ ਫਿਲਟਰ ਪੇਪਰ ਕਹਿੰਦੇ ਨੇ, ਜੋ ਕਿ ਅਸੀਂ ਰੂੰ ਦੀ ਸਹਾਇਤਾ ਦੇ ਨਾਲ ਇਸ ਦੇ ਉੱਪਰ ਇਸ ਦਾ ਪੇਸਟ ਲਗਾਇਆ ਹੋਇਆ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਡੇ ਕੋਲੇ ਅਸੀਂ ਰੂੰ ਦੀ ਸਹਾਇਤਾ ਨਾਲ ਇਸ ਦਾ ਪੇਸਟ ਲਗਾਇਆ ਹੋਇਆ ਹੈ। ਬੱਚਾ ਫਿਰ ਦੁਬਾਰਾ ਇਸ ਨੂੰ ਲਗਾ ਰਿਹਾ, ਜਿਸ ਦਾ ਨਹੀਂ ਲੱਗਿਆ ਹੋਇਆ। ਅਸੀਂ ਇਸੇ ਤਰ੍ਹਾਂ ਮਤਲਬ ਇਸ ਦਾ ਜਿਹੜਾ ਪੇਸਟ ਹੈਗਾ ਉਸ ਦੇ ਉੱਪਰ ਤਿਆਰ ਕਰ ਲੈਣਾ ਹੈ ਤੇ ਫਿਰ ਇਸ ਨੂੰ ਕੁਛ ਦੇਰ ਸੁੱਕਣ ਦੇ ਲਈ ਦੇਣਾ ਹੈ। ਭਾਵ ਇਸ ਨੂੰ ਅਸੀਂ ਪੱਖੇ ਥੱਲੇ ਰੱਖ ਸਕਦੇ ਹਾਂ ਜਾਂ ਫਿਰ ਤੁਸੀਂ ਇਸ ਨੂੰ ਧੁੱਪ ਦੇ ਵਿੱਚ ਰੱਖ ਸਕਦੇ ਹੋ। ਜਦੋਂ ਇਹ ਪੂਰੀ ਤਰ੍ਹਾਂ ਸੁੱਕ ਜਾਏਗਾ ਤਾਂ ਸਾਡੇ ਕੋਲੇ ਇਹ ਇਸ ਤਰ੍ਹਾਂ ਤਿਆਰ ਹੋ ਜਾਵੇਗਾ। ਤੁਸੀਂ ਦੇਖ ਰਹੇ ਹੋ, ਇਸ ਦੇ ਉੱਪਰ ਪਹਿਲਾਂ ਹੀ ਕੁਝ ਲਿਖਿਆ ਜਾ ਚੁੱਕਿਆ ਹੈ। ਜਿਵੇਂ ਕਿ ਸਾਡੇ ਕੋਲੇ ਅਸੀਂ ਇੱਕ ਸਾਬਣ ਦਾ ਘੋਲ ਦਿਖਾ ਰਹੇ ਹਾਂ, ਜਿਸ ਦੇ ਵਿੱਚ ਅਸੀਂ ਇੱਕ ਖਾਰੇ ਘੋਲ ਦੀ ਸਹਾਇਤਾ ਦੇ ਨਾਲ ਇਹਦੇ ਉੱਪਰ ਕੁਝ ਵੀ ਲਿਖਾਂਗੇ ਤਾਂ ਉਸ ਦੇ ਉੱਪਰ ਇਹ ਲਾਲ ਭੂਰੇ ਰੰਗ ਦਾ ਹੋ ਜਾਵੇਗਾ। ਜਿਵੇਂ ਕਿ ਅਸੀਂ ਇਸ ਦੇ ਉੱਪਰ ਜੇ ਨਾਮ ਲਿਖੀਏ ਪ੍ਰਿੰਸ, ਕੁਛ ਵੀ ਲਿਖੀਏ, ਤੁਸੀਂ ਦੇਖੋਗੇ ਕਿ ਇਸ ਦਾ ਰੰਗ ਆਪਣੇ ਕੋਲੇ ਪੂਰਾ ਲਾਲ ਰੰਗ ਦਾ ਹੋਏਗਾ, ਜੋ ਕਿ ਇਸ ਦੇ ਖਾਰੇ ਸੁਭਾਅ ਨੂੰ ਦਰਸਾਉਂਦਾ ਹੈ। Thank you. Bus.